ਕਿ ਆਪਾਂ ਉਰੇ ਆਏ ਹਾਂ।
ਮੈਂ comrade Bhoop Chand Channo, All India Agriculture Worker Union ਦਾ ਕੌਮੀ ਮੀਤ ਪ੍ਰਧਾਨ ਹਾਂ। ਅਸੀਂ ਕਿਉਂਕਿ ਥੋੜ੍ਹਾ ਸਮਾਂ ਪਹਿਲਾਂ ਪੰਚਾਇਤਾਂ ਬਦਲੀਆਂ ਨੇ, ਪਹਿਲਾਂ ਵੀ ਇਹੀ ਸਮੱਸਿਆ ਰਹੀ ਹੈ ਵੀ ਮਾਨਸਿਕਤਾ ਨਹੀਂ ਪੰਚਾਇਤਾਂ ਬਦਲਣ ਨੂੰ ਤਿਆਰ। ਜਿਹੜਾ ਸਰਪੰਚ ਸਾਡਾ ਕੋਈ ਨਿੱਜੀ ਨਹੀਂ ਕਿਸੇ ਨਾਲ ਹੈਗਾ, ਕਿਉਂਕਿ ਜਦੋਂ ਵੀ ਬਦਲਦੇ ਨੇ, ਸਾਨੂੰ ਇੱਕ ਹੱਕ ਲਿਆ ਸੀ ਕਾਨੂੰਨਨ ਤੌਰ ਤੇ ਨਰੇਗਾ ਦਾ, ਦੋ ਹਜ਼ਾਰ ਪੰਜ ਦੇ ਵਿੱਚ ਪਾਸ ਕਰਾਇਆ। ਜੇ ਪੰਚਾਇਤ ਦੀ ਡਿਊਟੀ ਹੈ ਪਿੰਡ ਦਾ ਕੰਮ ਦੱਸਣਾ, ਜੇ ਉਹ ਨਹੀਂ ਉਹਨਾਂ ਨੂੰ ਠੀਕ ਲੱਗਦੇ ਵਰਕਰ, ਤਾਂ ਉਹ ਲਹਿਦਾ ਗਰੁੱਪ ਬਣਾ ਕੇ ਯੂਨਾਈਟਲੀ ਆਪਣੀ ਡਿਮਾਂਡ ਕਰ ਸਕਦੇ ਨੇ। ਪਰ ਪੰਚਾਇਤਾਂ ਕਹਿੰਦੇ ਨੇ ਵੀ ਸਾਡੇ ਥੱਲੇ ਲੱਗ ਕੇ ਹੀ ਸਾਡੀ ਗੁਲਾਮੀ ਝੱਲੋ। ਇੱਕ ਤਾਂ ਇਹ ਮੰਗ ਸੀ ਸਾਡੀ ਵੀ ਇਹਨਾਂ ਨੂੰ ਇੰਡੀਪੈਂਡੈਂਟ ਜਿਹੜਾ ਕੰਮ ਹੈ ਉਹ ਦਿੱਤਾ ਜਾਵੇ, ਜਿੱਥੇ ਵੀ ਕਿਤੇ ਮੰਗ ਕਰਦੇ ਨੇ। ਦੂਸਰਾ ਅਸੀਂ ਕਹਿੰਦੇ ਵੀ ਛੇ ਸੌ ਰੁਪਈਆ ਇਹਨਾਂ ਦੀ ਦਿਹਾੜੀ ਦਿੱਤੀ ਜਾਵੇ ਤੇ ਦਸ ਦਸ ਮਰਲੇ ਦੇ ਪਲਾਟ ਦਿੱਤੇ ਜਾਣ, ਪੰਜ ਲੱਖ ਰੁਪਈਆ ਇਹਨਾਂ ਨੂੰ ਪਾਉਣ ਵਾਸਤੇ ਦਿੱਤਾ ਜਾਵੇ, ਇਹਨਾਂ ਦੀ ਜਿਹੜੀ ਪੈਨਸ਼ਨ ਹੈ ਉਹਦੇ 'ਚ ਵਾਧਾ ਕੀਤਾ ਜਾਵੇ ਤੇ ਕਰਜ਼ੇ ਨੇ ਜਿਹੜੇ ਉਹ ਮਾਫ ਕੀਤੇ ਜਾਣ। ਜਿਹੜੀ ਵਨ ਥਰਡ ਉੱਨੀ ਸੌ ਪਚਵੰਜਾ ਦਾ ਕਾਨੂੰਨ ਹੈ ਜ਼ਮੀਨਾਂ ਦੇਣ ਦਾ, ਉਸ ਦੇ ਉੱਤੇ ਪਹਿਰਾ ਦਿੱਤਾ ਜਾਵੇ। ਉਹ ਅਸੀਂ ਮੁੱਖ ਮੰਤਰੀ ਨੂੰ ਭੇਜਿਆ ਤੇ ਅਸੀਂ ਦੋ, ਇੱਕ ਮੁੱਖ ਮੰਤਰੀ ਨੂੰ ਭੇਜਿਆ ਡਿਮਾਂਡ ਚਾਰਟ ਤੇ ਇੱਕ ਜਿਹੜੇ ਪਿੰਡਾਂ ਦੇ ਵਿੱਚ ਕੰਮ ਨਹੀਂ ਮਿਲ ਰਿਹਾ ਜਾਂ ਜੁਆਇੰਟਲੀ ਕੰਮ ਬੀਡੀਪੀਓ ਨਹੀਂ ਦੇ ਰਹੇ, ਉਹਦੇ ਸਬੰਧ ਦੇ ਵਿੱਚ ਅਸੀਂ ਏਡੀਸੀ ਸਾਹਿਬ ਨੂੰ ਮਿਲਿਆ।
ਹੁਣ ਕਿੰਨੀ ਦਿਹਾੜੀ ਮਿਲਦੀ ਹੈ, ਕਿਹੜੇ ਕਿਹੜੇ ਪਿੰਡ 'ਚ ਕਿੰਨੀਆਂ ਕੁ ਸ਼ਿਕਾਇਤਾਂ ਰਹੀਆਂ, ਕੀ ਕੰਮ ਮਿਲ ਰਿਹਾ ਹੈ ਉਹਨਾਂ ਨੂੰ ਕਿੰਨਾ ਕੁ?
ਉਹ ਦੇਖੋ, ਸਾਡੇ ਕੋਲੇ ਸੌ ਸੌ ਦੇ ਕਰੀਬ, ਜੇ ਕਿਸੇ ਡੇਢ ਸੌ ਵਰਕਰ ਹੈ ਜਾਂ ਦੋ ਸੌ ਵਰਕਰ ਹੈ, ਜਿਵੇਂ ਸਕਰੌਦੀ ਦਾ ਦੋ ਸੌ ਅਠਵੰਜਾ ਹੈ, ਉੱਥੇ ਸਾਨੂੰ ਸੌ ਬੰਦਿਆਂ ਦੀ ਮਤਲਬ ਲਿਖਤੀ ਅੰਗੂਠਾ ਲਾ ਕੇ ਆਇਆ ਸੀ, ਉਹ ਲੜਾਈ ਵੀ ਲੜੀ ਹੈ। ਤੇ ਇਸ ਤਰ੍ਹਾਂ ਹੀ ਬਲਿਆਲ ਹੈ, ਨੂਰਪੁਰ ਹੈ, ਜਖੇਪਲ ਹੈ, ਨਮੋਲ ਹੈ, ਇਸ ਤਰ੍ਹਾਂ ਤੁਹਾਨੂੰ ਡਿਮਾਂਡ ਅਸੀਂ ਦੇ ਦਿੱਤੀ ਹੈ। ਭਰੂਰ ਹੈ, ਉੱਥੇ ਮਤਲਬ ਇਹ ਹੈ ਵੀ ਕਈ ਮਜ਼ਦੂਰ ਤਾਂ ਇਹੋ ਜਿਹੇ ਨੇ ਜਿਨ੍ਹਾਂ ਨੂੰ ਇੱਕ ਹਫ਼ਤਾ ਜਾਂ ਦਸ ਦਿਨ ਹੀ ਕੰਮ ਪਿਛਲੇ ਵਾਰੀ ਮਿਲਿਆ, ਜਿਹਦੇ ਕਰਕੇ ਬਸ ਦੇਖੋ ਉਹਨਾਂ ਦਾ ਕਿ ਸੌ ਦਿਨ ਤਾਂ ਮੰਗਦੀ ਆ। ਅਸੀਂ ਹੁਣ ਇਹਦੇ 'ਚ ਡਿਮਾਂਡ ਚਾਰਟ 'ਚ ਕਿਹਾ ਵੀ ਢਾਈ ਸੌ ਦਿਨ ਕੰਮ ਹੈ ਜਿਹੜਾ ਸਰਕਾਰ ਪ੍ਰਬੰਧ ਕਰੇ, ਉਹ ਤਾਂ ਸਾਡਾ ਲੰਬਾ ਮਤਲਬ ਉਹ ਹੈ, ਪਰ ਸੌ ਦਿਨ ਤਾਂ ਮਿਲੇ ਨਾ। ਫਿਰ ਫਿਰ ਛੇ ਸੌ ਰੁਪਇਆ ਦਿਹਾੜੀ ਦੀ ਮੰਗ ਕਰਦੇ ਆ। ਹੁਣ ਦਿਹਾੜੀ ਆ ਜਿਹੜੀ ਤਿੰਨ ਸੌ ਬਾਈ ਰੁਪਏ ਜਿਹੜੀ ਦਿਹਾੜੀ ਆ ਉਹ ਦਿੱਤੀ ਜਾਂਦੀ ਹੈ, ਹੁਣ ਤੱਕ ਤਿੰਨ ਸੌ ਤੋਂ ਥੱਲੇ ਹੀ ਰਹੀ ਹੈ ਦਿਹਾੜੀ। ਸੋ ਕੀ ਬਣਦਾ ਅੱਜ ਕੱਲ੍ਹ? ਊਂ ਵੀ ਆਮ ਮਜ਼ਦੂਰਾਂ ਦੀ ਦਿਹਾੜੀ ਆ ਜਿਹੜੀ ਪੰਜ ਛੇ ਸੌ ਰੁਪਏ ਹੋ ਰਹੀ ਹੈ, ਜਿਹੜੇ ਪਿੰਡਾਂ ਦੇ ਵਿੱਚ ਰਹਿੰਦੇ ਨੇ, ਸਾਰਾ ਦਿਨ ਉਹਨਾਂ ਨੂੰ ਕੰਮ ਕਰਾਉਂਦੇ ਨੇ ਤੇ ਉਸ ਤੋਂ ਬਾਅਦ ਉਹ ਵਿਚਾਰਿਆਂ ਨੂੰ ਦਿਹਾੜੀ ਆ ਜਿਹੜੀ ਤਿੰਨ ਸੌ, ਉਹ ਵੀ ਕਈਆਂ ਦੀ ਦੂਸਰਿਆਂ ਦੇ ਖਾਤੇ 'ਚ ਪਾ ਦਿੰਦੇ ਨੇ ਦਿਹਾੜੀ।
ਮਤਲਬ ਆਪਣੇ ਚਹੇਤਿਆਂ ਦੇ ਖਾਤੇ 'ਚ ਪਾ ਦਿੰਦੇ ਨੇ, ਉਹ ਦੇਖਦੇ ਰਹਿੰਦੇ ਨੇ। ਇਹੋ ਜਿਹੀਆਂ ਅਸੀਂ ਸੈਂਕੜੇ ਉਦਾਹਰਨਾਂ ਤੁਹਾਨੂੰ ਦੇ ਸਕਦੇ ਹਾਂ।
ਨਹੀਂ, ਪਿੰਡਾਂ 'ਚ ਕਿਸ ਤਰ੍ਹਾਂ ਦੀ ਸ਼ਿਕਾਇਤਾਂ ਆ ਰਹੀਆਂ ਨੇ ਵੀ ਜਾਲੀ ਕਾਰਡ ਬਣਾਏ ਜਾ ਰਹੇ ਨੇ ਜਾਂ ਆਪਦੇ ਚਹੇਤਿਆਂ ਨੂੰ ਕੰਮ ਦਿੱਤੇ?
ਪਿੰਡਾਂ ਦੇ ਵਿੱਚ ਦੋ ਸ਼ਿਕਾਇਤਾਂ ਨੇ। ਇੱਕ ਤਾਂ ਜਾਲੀ ਜਾਲੀ ਬੰਦੇ, ਮਤਲਬ ਜਿਵੇਂ ਮੈਂ ਕੰਮ ਤੇ ਚਲਿਆ ਗਿਆ ਤੇ ਮੈਂ ਤਾਂ ਉਹਦਾ ਚਹੇਤਾ, ਮੇਰੀ ਤਾਂ ਉਹਨੇ ਦਿਹਾੜੀ ਬਿਨਾਂ ਕੰਮ ਕਰੇ ਤੋਂ ਹੀ ਪਾਤੀ। ਪਾ ਕਿਹਦੀ ਦਿੱਤੀ? ਕੰਮ ਤੇ ਮੈਂ ਚਾਹੇ ਘਰੇ ਕੰਮ ਕਰਾਈ ਜਾਵਾਂ, ਪੰਚਾਇਤਾਂ ਦਾ ਕੀ ਆ, ਉਹਦੀ ਤਾਂ ਲਗਾਤਾਰ ਸੌ ਦਿਨ ਵੀ ਪੂਰੇ ਹੋ ਜਾਣਗੇ। ਜਿਹੜੇ ਬੰਦੇ ਵਿਚਾਰੇ ਉਹਨਾਂ ਦੀ ਈਨ ਨਹੀਂ ਚੱਲਦੇ ਹੈਗੇ, ਉਹਨਾਂ ਦਾ ਹਫ਼ਤੇ ਤੋਂ ਲੈ ਕੇ ਦਸ ਦਿਨ ਤੋਂ ਵੱਧ ਨਹੀਂ ਕੰਮ ਹੁੰਦਾ ਹੈ। ਇਹ ਸਮੱਸਿਆਵਾਂ ਨੇ ਜਿਹੜੀਆਂ ਮਤਲਬ ਲੈ ਕੇ ਅਸੀਂ ਅੱਜ ਆਏ ਹਾਂ ਤੇ ਅਸੀਂ ਹੁਣ ਇਹ ਸੋਚਦੇ ਹਾਂ ਵੀ ਇਸ ਤੋਂ ਬਾਅਦ ਅਸੀਂ ਬੀਡੀਪੀਓ ਨੂੰ ਮਿਲ ਲਏ, ਏਡੀਸੀ ਸਾਹਿਬ ਨੂੰ ਮਿਲ ਲਏ, ਫਿਰ ਏਡੀਸੀ ਹੀ ਇੰਚਾਰਜ ਹੈ ਇਹਨਾਂ ਦਾ, ਵਿਕਾਸ ਨੇ ਜਿਹੜੇ। ਫਿਰ ਅਸੀਂ ਲਗਾਤਾਰ ਇੱਥੇ ਬੈਠਾਂਗੇ ਦਿਨ ਰਾਤ ਲੰਗਰ ਪਾਣੀ ਦਾ ਇੰਤਜ਼ਾਮ ਕਰਕੇ। ਹੋਰ ਕੀ ਕਰਾਂਗੇ ਜੇ ਸਾਡੀ ਕੋਈ ਸੁਣਵਾਈ ਨਹੀਂ ਹੋਊਗੀ? ਇਹ ਕਾਨੂੰਨ ਹੈ, ਕਾਨੂੰਨ ਦੀ ਉਲੰਘਣਾ ਚਾਹੇ ਕੋਈ ਸਰਕਾਰੀ ਕਰਦਾ ਚਾਹੇ ਗੈਰ ਸਰਕਾਰੀ ਕਰਦਾ, ਉਸ ਦੇ ਉੱਤੇ ਪਹਿਰਾ ਦੇਣਾ ਜਿਹੜਾ ਹੈਗਾ ਪ੍ਰਸ਼ਾਸਨ ਦੀ ਡਿਊਟੀ।
ਕੀ ਨਾਮ ਆ ਜੀ ਆਪਣਾ?
ਕਾਮਰੇਡ ਜੋਗਿੰਦਰ ਸਿੰਘ ਬੱਧਣ।
ਕੀ ਕਹਿਣਾ ਚਾਹੋਗੇ ਜੋ ਏਡੀ ਸਾਹਿਬ ਨੂੰ ਮਿਲੇ?
ਏਡੀਸੀ ਨੂੰ ਮਿਲ ਕੇ ਅਸੀਂ ਆਪਣੀਆਂ ਜਿਹੜੀਆਂ ਮੁੱਖ ਮੰਗਾਂ ਨੇ, ਜੋ ਆਮ ਤੌਰ ਤੇ ਪਿੰਡਾਂ ਦੇ ਵਿੱਚ ਵਾਪਰ ਰਿਹਾ, ਉਹਦੀ ਜਾਣਕਾਰੀ ਦਿੱਤੀ ਹੈ ਜੀ। ਮਨਰੇਗਾ ਵਰਕਰਾਂ ਦੀ ਦਿਹਾੜੀ ਦੀ ਮੰਗ ਕੀਤੀ ਹੈ ਵੀ ਛੇ ਸੌ ਕੀਤੀ ਜਾਵੇ, ਤਿੰਨ ਸੌ ਵੀਹ ਬਾਈ ਤੋਂ ਵਧਾ ਕੇ ਸੌ ਤੋਂ ਵੱਧ ਕੇ ਦਿਨ ਜਿਹੜਾ ਉਹ ਢਾਈ ਸੌ ਕੀਤਾ ਜਾਵੇ, ਕੱਚੇ ਮਕਾਨ ਪੱਕੇ ਕੀਤੇ ਜਾਣ, ਉਹਨਾਂ ਲਈ ਗ੍ਰਾਂਟ ਪੰਜ ਲੱਖ ਦੀ ਦਿੱਤੀ ਜਾਵੇ। ਇਸੇ ਤਰ੍ਹਾਂ ਹੀ ਜਿਹੜੀ ਜ਼ਮੀਨ ਦੀ ਵੰਡ ਹੈ, ਉਹ ਪੰਚਾਇਤਾਂ ਰਾਹੀਂ ਜਿਹੜੀ ਅ, ਜ਼ਮੀਨ ਹੈ ਉਹ ਕਿਸੇ ਆਮ ਬੰਦਿਆਂ ਨੂੰ ਦਿੱਤੀ ਜਾ ਰਹੀ ਹੈ, ਉਹ ਉਹ ਸਭਾ ਬੁਲਾ ਕੇ, ਗ੍ਰਾਮ ਸਭਾ ਬੁਲਾ ਕੇ ਉਸੇ ਬੋਲੀ ਦਿੱਤੀ ਜਾਵੇ ਤੇ ਜਿਹੜੀ ਜ਼ਮੀਨ ਵਾਧੂ ਪਈ ਆ ਮਜ਼ਦੂਰਾਂ ਨੂੰ ਦਿੱਤੀ ਜਾਵੇ। ਇਸੇ ਤਰ੍ਹਾਂ ਹੀ ਜਿਹੜੇ ਅ, ਦਲਿਤ ਔਰਤਾਂ ਨੇ, ਉਹਨਾਂ ਤੇ ਜਿਹੜਾ ਅਤਿਆਚਾਰ ਹੋ ਰਿਹਾ ਹੈ, ਉਹ ਬੰਦ ਹੋਏ ਹੋਣੇ ਚਾਹੀਦੇ।